ਰੱਬਾ, ਇਹ ਮੈਨੂੰ ਮਾਰਨ ਆਏ ਇੱਥੇ, ਇਹਨਾਂ ਨੇ ਕੈਮਰੇ ਵੀ ਬੰਦ ਕੀਤੇ ਜੇ। ਮੇਰੇ ਭਰਾ ਬਲਬੀਰ ਸਿੰਘ ਮੁੱਛਲ, ਇਹ ਮੈਨੂੰ ਮਾਰਨ ਆਏ ਗੁਰਦੁਆਰੇ, ਇਹਨਾਂ ਨੇ ਕੈਮਰੇ ਵੀ ਗੁਰਦੁਆਰੇ ਦੇ ਬੰਦ ਕੀਤੇ ਈ ਓ।
ਇੱਕ ਸਕੂਲ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਹੈ, ਜਿੱਥੇ ਹਰਿਮੰਦਰ ਸਾਹਿਬ ਦਾ ਮਗਰ ਮਾਡਲ ਲਾਇਆ ਗਿਆ, ਸਕਰੀਨ ਤੇ ਉਹ ਚੱਲ ਰਿਹਾ ਹਰਿਮੰਦਰ ਸਾਹਿਬ ਦਾ ਮਾਡਲ, ਅਗਲੇ ਬੰਨੇ ਭੰਗੜਾ ਪਾਇਆ ਜਾ ਰਿਹਾ ਹੈ। ਉਹਨਾਂ ਨੇ ਮਗਰੋਂ ਗੁਰੂ ਦੇ ਨਿਸ਼ਾਨਾਂ ਦੀ ਬੇਅਦਬੀ ਕੀਤੀ, ਉਹ ਲਾਹ ਕੇ ਲੈ ਗਏ। ਕਾਫੀ ਲੱਗੇ ਹੋਏ ਸਨ ਗੁਰੂ ਦੇ ਨਿਸ਼ਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਗਜਾਵੇ ਸੋ ਨਿਹਾਲ ਹੋ ਜਾਵੇ। ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਸੱਤ ਮੈਂਬਰੀ ਕਮੇਟੀ ਹੈ, ਉਹ ਅਮਰੀਕਾ 'ਚ ਬਣੀ ਹੈ। ਅਸੀਂ ਆਸ ਰੱਖਦੇ ਹਾਂ ਕਿ ਉਹਨਾਂ ਦੀ ਜਲਦੀ ਡਿਊਟੀ ਲਾ ਕੇ ਉਹਨਾਂ ਕੋਲ ਸਾਰੀ ਪੜਤਾਲ ਕੀਤੀ ਜਾਵੇ।
ਜ਼ਿੰਮੇਵਾਰੀ ਕਰਨ ਡਿਆ ਬੰਦਾ, ਇਹ ਚਵਲ ਬੰਦਾ ਹੈ।
ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬਹਿ ਜਾਓ।
ਨਹੀਂ, ਉਹ ਗੱਲਾਂ ਤੁਸੀਂ ਬੋਲਣਾ ਹੀ ਰੋਕ ਸਕਦੇ ਹੋ ਜੋ ਗੱਲਾਂ ਕਰਨ ਡਿਆ। ਗੱਲਾਂ ਨਹੀਂ
ਜੋ ਮਰਜ਼ੀ ਕਰੋ, ਕੀ ਖਾਓ।
ਇਹਨੂੰ ਹੁਣੇ ਹੀ ਤੋੜਨਾ, ਹੁਣੇ ਹੁਣੇ ਤੋੜਨਾ।
ਸੰਗਤ ਆ, ਮੈਨੂੰ ਮਾਰਨ ਆਏ ਆ। ਆ ਨਗਿੰਦਰ ਦਾ ਮੁੰਡਾ ਹਰਪ੍ਰੀਤ ਮੈਨੂੰ ਮਾਰਨ ਆਏ ਆ। ਆ ਦੋ ਰਾਗੀ ਆਏ ਨਾਲ, ਉਹਨਾਂ ਨੇ ਮਾਰਨ ਮੈਨੂੰ। ਆ ਵੇਖ ਲਓ, ਮੈਨੂੰ ਮਾਰ ਦੇਣਾ ਇਹਨਾਂ ਨੇ। ਪ੍ਰਧਾਨ, ਉਹ ਪ੍ਰਧਾਨ ਜੱਸੀ, ਇਹਨਾਂ ਨੇ ਮੈਨੂੰ ਮਾਰ ਦੇਣਾ ਈ ਓਏ, ਬਚਾ ਲਾ ਮੈਨੂੰ। ਮੇਰੇ ਪਰਿਵਾਰ ਨੂੰ ਵੀ ਖਤਰਾ ਇਹਨਾਂ ਤੋਂ, ਚੰਨੀ ਤੋਂ, ਨਗਿੰਦਰ ਤੋਂ। ਇਹ ਮੇਰੇ ਪਰਿਵਾਰ ਨੂੰ ਵੀ ਮਾਰਨਗੇ। ਇਹ ਚੰਨੀ, ਦਲਬੀਰ, ਇਹ ਵੀ ਮੈਨੂੰ ਮਾਰਨਗੇ, ਇਹਨਾਂ ਤੋਂ ਖਤਰਾ। ਵਕੀਲ ਕੁਲਦੀਪ ਸਿੰਘ, ਮੈਂ ਤੈਨੂੰ ਵੀਡੀਓ ਭੇਜਦਾ ਹੁਣ। ਇਹ ਮੈਨੂੰ ਮਾਰਨ ਆਏ ਆ, ਇਹਨਾਂ ਨੇ ਮੈਨੂੰ ਮਾਰ ਦੇਣਾ ਈ ਓ। ਮੇਰੇ ਪਰਿਵਾਰ ਨੂੰ ਵੀ ਖਤਰਾ ਈ ਤੇ ਮੈਨੂੰ ਮਾਰ ਦੇਣਾ, ਮੈਨੂੰ ਬਚਾ ਲਾ। ਇਹ ਬੰਦੇ ਮੈਨੂੰ ਮਾਰਨ ਆਏ ਈ ਓ, ਇਹ ਮਾਰਨ ਆਏ ਮੈਨੂੰ। ਹਾਏ ਵੇ ਰੱਬਾ, ਹਾਏ। ਇਹ ਮੈਨੂੰ ਮਾਰਨ ਆਏ ਇੱਥੇ, ਇਹਨਾਂ ਨੇ ਕੈਮਰੇ ਵੀ ਬੰਦ ਕੀਤੇ ਜੇ। ਮੇਰੇ ਭਰਾ ਬਲਬੀਰ ਸਿੰਘ ਮੁੱਛਲ, ਇਹ ਮੈਨੂੰ ਮਾਰਨ ਆਏ ਗੁਰਦੁਆਰੇ, ਇਹਨਾਂ ਨੇ ਕੈਮਰੇ ਵੀ ਗੁਰਦੁਆਰੇ ਦੇ ਬੰਦ ਕੀਤੇ ਈ ਓ। ਇਹਨਾਂ ਨੇ ਮੈਨੂੰ ਮਾਰ ਦੇਣਾ ਇਹਨਾਂ ਨੇ। ਆਹ ਨਗਿੰਦਰ ਖਲੋਤਾ ਕੰਜਰ, ਇਹਨੇ ਮੈਨੂੰ ਮਾਰ ਦੇਣਾ ਇਹਨੇ। ਦਲਬੀਰ, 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 ਉਹਨੇ ਮੈਨੂੰ ਮਾਰ ਦੇਣਾ ਇਹਨਾਂ ਨੇ ਮੈਨੂੰ। ਆਏ ਵਾ, ਇਹਨਾਂ ਨੇ ਮੈਨੂੰ ਮਾਰ ਦੇਣਾ। ਪ੍ਰਧਾਨ, ਪ੍ਰੈਜ਼ੀਡੈਂਟ ਹੋ ਪ੍ਰਧਾਨ, ਮੈਨੂੰ ਮਾਰ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਹੋਣਾਂ ਨੂੰ ਅਸੀਂ ਮੰਗ ਪੱਤਰ ਦੇਣ ਆਏ ਹਾਂ। ਇਹ ਮੰਗ ਪੱਤਰ ਅਸੀਂ ਦੇਣ ਆਏ ਹਾਂ ਕਿ ਇੱਕ ਅਮਰੀਕਾ ਦੇ ਵਿੱਚ ਗੁਰਦੁਆਰਾ ਸਿੰਘ ਸਭਾ, ਜਿਹੜਾ ਉੱਥੇ ਗੁਰੂ ਘਰ ਦੇ ਵਿੱਚ ਗ੍ਰੰਥੀ ਭਾਈ ਕਸ਼ਮੀਰ ਸਿੰਘ ਜੀ 4.25 ਸਾਲ ਤੋਂ ਨਿਸ਼ਕਾਮ ਸੇਵਾ ਕਰਦਾ ਆ ਰਿਹਾ ਹੈ। ਉੱਥੋਂ ਦੇ ਜਿਹੜੇ ਪ੍ਰਧਾਨ ਹਨ, ਉਹ ਭਾਈ ਜਸਵਿੰਦਰ ਸਿੰਘ ਜੱਸੀ ਹਨ।
ਉਹਨਾਂ ਨੇ ਹੀ ਇਹਨਾਂ ਨੂੰ ਗੁਰੂ ਘਰ ਦੀ ਗ੍ਰੰਥੀ ਦੀ ਸੇਵਾ ਦਿੱਤੀ ਸੀ। ਪਰ ਉੱਥੋਂ ਦੇ ਕੋਈ ਸ਼ਰਾਰਤੀ ਅਨਸਰ ਹਨ ਜਿਹੜਾ ਉੱਥੇ ਆਣ ਕੇ ਹੁੱਲੜਬਾਜ਼ੀ ਉਹਨਾਂ ਨੇ ਪਹਿਲਾਂ ਕੀ ਕੀਤੀ ਕਿ ਭਾਈ ਕਸ਼ਮੀਰ ਸਿੰਘ ਜੀ ਪੰਜਾਬ ਦੀ ਧਰਤੀ ਤੇ ਆਏ ਸਨ ਬੰਦੀ ਛੋੜ ਦਾਤੇ ਦੇ ਦਿਹਾੜਾ ਦੇਖਣ ਵਾਸਤੇ। ਉਹਨਾਂ ਨੇ ਮਗਰੋਂ ਗੁਰੂ ਦੇ ਨਿਸ਼ਾਨਾਂ ਦੀ ਬੇਅਦਬੀ ਕੀਤੀ, ਉਹ ਲਾਹ ਕੇ ਲੈ ਗਏ। ਕਾਫੀ ਲੱਗੇ ਹੋਏ ਸਨ ਗੁਰੂ ਦੇ ਨਿਸ਼ਾਨ, ਉਹ ਲਾਹ ਕੇ ਲੈ ਗਏ। ਹੁਣ ਜਦੋਂ ਜਾ ਕੇ ਉੱਥੇ ਹੈੱਡ ਗ੍ਰੰਥੀ ਦੀ ਡਿਊਟੀ ਨਿਭਾ ਰਹੇ ਸਨ, ਇਹਨਾਂ ਨੇ ਚੌਹਾਂ ਪੰਜਾਂ ਬੰਦਿਆਂ ਨੇ ਆਣ ਕੇ ਗੁਰੂ ਘਰ ਦੇ ਵਿੱਚ ਹੁੱਲੜਬਾਜ਼ੀ ਕੀਤੀ, ਜਿਹਦੀ ਵੀਡੀਓ ਵਾਇਰਲ ਹੋ ਰਹੀ ਹੈ, ਅਤੇ ਉਹਨਾਂ ਨੂੰ ਮਾਰਨ ਦੀਆਂ ਉਲਟੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਤੇਰੇ ਪਰਿਵਾਰ ਨੂੰ ਅਸੀਂ ਮਾਰ ਦਿਆਂਗੇ, ਨਹੀਂ ਤੇ ਇਹ ਗੁਰੂ ਘਰ ਛੱਡ ਕੇ ਚੱਲ ਜਾ। ਪਰ ਉਹ ਗੁਰੂ ਘਰ ਦੀ ਗ੍ਰੰਥੀ ਦੀ ਡਿਊਟੀ 4.25 ਸਾਲ ਤੋਂ ਕੰਮ ਕਰਦੇ ਆ ਰਹੇ ਨੇ, ਕੋਈ ਵੀ ਇਹਨਾਂ ਕੋਲੋਂ ਭੇਟਾ ਨਹੀਂ ਮੰਗਦਾ। ਜੋ ਹੈੱਡ ਗ੍ਰੰਥੀ ਦੀ ਡਿਊਟੀ ਦਿੱਤੀ ਹੈ ਭਾਈ ਜਸਵਿੰਦਰ ਸਿੰਘ ਜੱਸੀ ਹੋਣਾਂ ਨੇ ਉੱਥੋਂ ਦੀ ਸੇਵਾ ਦਿੱਤੀ ਹੈ। ਜਿਹੜਾ ਗੁਰੂ ਘਰ ਦਾ ਜਿੰਨਾ ਪ੍ਰਬੰਧ ਹੈ ਉਹ ਪ੍ਰਧਾਨ ਨੇ ਭਾਈ ਜਸਵਿੰਦਰ ਸਿੰਘ ਜੱਸੀ ਹੋਣੀ। ਪਰ ਇਹ ਜਿਹੜੇ ਸ਼ਰਾਰਤੀ ਅਨਸਰ ਹਨ, ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ 7 ਮੈਂਬਰੀ ਕਮੇਟੀ ਅਮਰੀਕਾ ਵਿੱਚ ਬਣੀ ਹੈ, ਉਹਨਾਂ ਦੀ ਤੁਰੰਤ ਡਿਊਟੀ ਲਾ ਕਰਕੇ ਤੇ ਜਲਦ ਹੀ ਉਹਨਾਂ ਦੋਸ਼ੀਆਂ ਨੂੰ, ਜਿਹੜੇ ਦੋਸ਼ੀ ਪਾਏ ਜਾਣ। ਇਹ ਨਹੀਂ ਕਿ ਜੇਕਰ ਸਾਡਾ ਭਰਾ ਹੈ, ਗ੍ਰੰਥੀ ਦੀ ਡਿਊਟੀ ਕਰ ਰਿਹਾ ਹੈ, ਉਹ ਦੋਸ਼ੀ ਹੈ ਤੇ ਉਹਦੇ ਉੱਤੇ, ਜੇਕਰ ਉਹ ਦੋਸ਼ੀ ਹਨ ਜਿਹੜੇ ਸਿੱਖੀ ਤੋਂ ਪਤਿਤ ਹਨ, ਜਿਹੜੇ ਬਿਲਕੁਲ ਕੋਈ ਮਰਜ਼ਾਦਾ ਬਾਰੇ ਨਹੀਂ ਪਤਾ, ਜਿਹੜੇ ਗੁਰੂ ਘਰ ਵਿੱਚ ਆਣ ਕੇ ਹੁੱਲੜਬਾਜ਼ੀਆਂ ਕਰਦੇ ਹਨ, ਉਹ ਜੇ ਦੋਸ਼ੀ ਨਿਕਲੇ ਤੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤਲਬ ਕੀਤਾ ਜਾਵੇ ਅਤੇ ਬਣਦੀਆਂ ਸਜ਼ਾਵਾਂ ਵੀ ਦਿੱਤੀਆਂ ਜਾਣ। ਪਤਾ ਲੱਗਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ 7 ਮੈਂਬਰੀ ਕਮੇਟੀ ਹੈ ਉਹ ਅਮਰੀਕਾ 'ਚ ਬਣੀ ਹੈ। ਅਸੀਂ ਆਸ ਰੱਖਦੇ ਹਾਂ ਕਿ ਉਹਨਾਂ ਦੀ ਜਲਦੀ ਡਿਊਟੀ ਲਾ ਕੇ ਉਹਨਾਂ ਕੋਲ ਸਾਰੀ ਪੜਤਾਲ ਕੀਤੀ ਜਾਵੇ। ਦੂਸਰਾ ਇਹ ਹੈ ਕਿ ਉੱਥੋਂ ਦੇ ਜਿਹੜੇ ਐ ਗੁਰੂ ਘਰ ਆਣ ਕੇ ਰੌਲਾ ਪਾ ਰਹੇ ਨੇ ਕੁਝ ਉੱਥੋਂ ਦੇ 4-5 ਜਾਣੇ, ਉਹਨਾਂ ਦੇ ਪਰਿਵਾਰਕ ਮੈਂਬਰ ਜਾਪਦੇ ਆ ਕਿ ਜਿੱਦਾਂ ਉਹਨਾਂ ਦੀਆਂ ਝੰਗਣਾਂ ਜਾਂ ਬੇਟੀਆਂ ਨੇ, ਉਹ ਇੱਕ ਸਕੂਲ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਹੈ ਜਿੱਥੇ ਹਰਿਮੰਦਰ ਸਾਹਿਬ ਦਾ ਮਗਰ ਬਾਰਡਰ ਲਾਇਆ ਗਿਆ, ਸਕਰੀਨ ਤੇ ਉਹ ਚੱਲ ਰਿਹਾ ਹਰਿਮੰਦਰ ਸਾਹਿਬ ਦਾ ਮਾਡਲ, ਅਗਲੇ ਬੰਨੇ ਭੰਗੜਾ ਪਾਇਆ ਜਾ ਰਿਹਾ ਹੈ। ਮੱਸਾ ਰੰਗੜ ਤਾਂ ਇੱਕ ਸੀ, ਹੁਣ ਤਾਂ ਹਰਿਮੰਦਰ ਸਾਹਿਬ ਦੀਆਂ ਫੋਟੋਆਂ ਤਸਵੀਰਾਂ ਲਾ ਕੇ ਜਿਹੜੀਆਂ ਇਹ ਬੇਅਦਬੀਆਂ ਕਰ ਰਹੇ ਨੇ, ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅਸੀਂ ਪੰਜਾਬ ਸਰਕਾਰ ਕੋਲੋਂ ਵੀ ਮੰਗ ਕਰਦੇ ਹਾਂ, ਉੱਥੋਂ ਦੇ ਜਿਹੜੇ ਅਮਰੀਕਾ ਦੇ ਪ੍ਰਧਾਨ ਮੰਤਰੀ ਆ ਉਹਨਾਂ ਕੋਲੋਂ ਵੀ ਮੰਗ ਕਰਦੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਹਨ ਉਹਨਾਂ ਨੂੰ ਨੱਥ ਪਾਈ ਜਾਵੇ। ਜਿਹੜੀ ਗੁਰੂ ਘਰਾਂ ਦੇ ਵਿੱਚ ਹੁੱਲੜਬਾਜ਼ੀ ਹੋ ਰਹੀ ਹੈ ਉਹ ਅਗਾਂਹ ਨਾ ਹੋਵੇ।
ਪੱਤਰ ਦਿੱਤਾ ਹੈ, ਕੀ ਵਿਸ਼ਵਾਸ ਮਿਲਿਆ ਇਸ
ਵਿਸ਼ਵਾਸ ਮਿਲਿਆ ਕਿ ਉਹਨਾਂ ਨੇ ਕਿਹਾ ਕਿ ਤੁਰੰਤ ਇਹ ਜਿਹੜੀ ਕਾਰਵਾਈ ਦੀਆਂ ਡਿਊਟੀਆਂ ਲੱਗ ਜਾਣਗੀਆਂ, ਕਿਉਂਕਿ ਉੱਥੋਂ ਦੀ 7 ਮੈਂਬਰੀ ਕਮੇਟੀ ਬਣੀ ਹੈ ਅਮਰੀਕਾ ਦੀ, ਉਹ ਜ਼ਰੂਰ ਪੜਤਾਲ ਕਰਨ ਵਾਸਤੇ ਉਹ ਉਹਨਾਂ ਨੂੰ ਭੇਜਣਗੇ।